ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ।
ਉਹ ਇਕੱਠੇ ਹੋ ਕੇ ਸਾਰੇ ਉੱਠ ਗਏ ਲੈ, ਸਾਰੇ ਚਲੇ ਗਏ।
ਹੈਂ?
ਬੁਲਾ ਲਿਓ, ਬੁਲਾ ਲਿਓ।
ਕੋਈ ਨਹੀਂ, ਕੋਈ ਨਹੀਂ, ਇੱਥੇ ਹੀ ਆ ਸਾਰੇ, ਉੱਥੇ ਅੰਦਰ ਹੀ ਸਾਰੇ।
ਮਾੜੇ ਜਿਹਾ ਸੰਗਤ ਤੁੰਗਤ ਬਿਠਾਓ ਮਾੜੀ ਜੀ। ਮੈਂ ਕਿਹਾ ਮੈਂ ਕਰ ਸਕਦਾ,
ਪਲੇਟ ਲੈ ਕੇ ਹੱਥ ਨਹੀਂ ਲਾਣਾ।
ਹੱਥ ਨਾਲ ਹੱਥ ਨਹੀਂ ਲਾਣਾ।
ਹੋਰ ਕਰਨਾ ਕਰਾਂ ਉੱਥੇ।
ਨਹੀਂ, ਉਧਰ ਹੈਗਾ ਸ਼ਾਇਦ ਗੁ- ਗੁਰੂ ਜੀ ਦਾ। ਉਧਰ ਕਿਰਪਾ ਗੁਰੂ ਜੀ ਦੀ ਬੰਦ ਹੋ ਜਾਂਦੀ ਆ, ਐਦਾਂ ਨਹੀਂ ਟੱਚ ਨਹੀਂ
ਨਹੀਂ, ਆਹ ਹੀ।
ਪਤਾ ਕੀ, ਜਿੱਥੇ ਤੁਸੀਂ ਹੱਥ ਲਵਾਉਂਗੇ ਉਹ ਬੰਦ ਹੋ ਜਾਣਾ।
ਕਰਨਾ।
ਅੱਛਾ,
ਕੱਲੇ ਕੱਲੇ ਮਤਲਬ ਜੋ ਜਿੱਥੇ ਮਤਲਬ ਕਿ ਹੁਣ ਜੋ ਉੱਪਰ ਬੰਦਾ ਹੱਥ ਲਾਉਂਦਾ ਨਾ ਤੇ ਉਹ ਬੰਦ ਹੋ ਜਾਂਦਾ, ਉਹ ਦੂਜੇ ਪਾਸੇ ਸ਼ੁਰੂ ਹੋ ਜਾਂਦਾ।
ਆ ਇੱਧਰ ਦੇਖ ਲਓ, ਇੱਧਰ ਆ ਜਾਓ।
ਇਹ ਤਾਂ ਬਿਲਕੁਲ ਤਾਜ਼ਾ।
ਆਹ ਦੇਖੋ, ਇੱਧਰ ਪਲੇਟ ਦੇ ਵਿੱਚ ਆਈ ਹੋਈ ਸ਼ਾਇਦ।
ਉਹ ਵੀ ਉਹ ਤਾਜ਼ਾ।
ਇੱਧਰ ਧਿਆਨ ਮਾਰੋ, ਇਹਦੇ ਵਿੱਚ ਪਲੇਟ ਦੇ ਵਿੱਚ ਦੇਖੋ ਜੀ।
ਵਾਹ ਬਈ ਵਾਹ।
ਇਹ
ਜੈ ਗੁਰੂ ਜੀ।
ਜੈ ਗੁਰੂ ਜੀ, ਜੈ ਗੁਰੂ ਜੀ,
ਤੁਸੀਂ ਪਲੇਟਾਂ ਲਾਈਆਂ ਹੋਈਆਂ ਕਿ ਥੱਲੇ
ਹਾਂਜੀ,
ਜੈ ਗੁਰੂ ਜੀ,
ਵੇਸਟ ਨਾ ਹੋਵੇ, ਪੈਰਾਂ 'ਚ ਨਾ ਆਵੇ।
ਥੱਲੇ ਹਾਂ ਵੇਸਟ ਨਾ ਹੋਵੇ। ਹਾਂਜੀ ਹਾਂਜੀ।
ਜੈ ਗੁਰੂ ਜੀ, ਜੈ ਗੁਰੂ ਜੀ,
ਭਾਈ ਪੈਰਾਂ ਜਿੱਦਾਂ ਕੀੜੀਆਂ ਚੜ੍ਹਨ ਲੱਗ ਪੈਂਦੀਆਂ, ਇਕੱਠਾ ਕਰਨਾ ਪੈਂਦਾ ਨਾ, ਇਕੱਠਾ ਕਰਾਂਗੇ ਤਾਂ ਹੀ ਪ੍ਰਸ਼ਾਦ ਦੇਵਾਂਗੇ।
ਕੀੜੀਆਂ ਚੜਦੀਆਂ ਪਈਆਂ ਵਾ।
ਜੈ ਗੁਰੂ ਜੀ, ਜੈ ਗੁਰੂ ਜੀ,
ਜੈ ਗੁਰੂ ਜੀ,
ਆਹ ਦੇਖੋ ਇੱਧਰ,
ਸ਼ੁਕਰਾਨਾ ਗੁਰੂ ਜੀ।
ਆਹ ਦੇਖੋ ਭਾਈ,
ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ।
ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ।
ਆਹ ਪਾਈਪ ਲਾ ਦਵਾਂ ਮੈਂ।
ਆ ਪੈਪ
ਲਾ ਦੇ।
ਲਾ ਦੋ, ਲਾ ਦੋ, ਲਾ ਦੋ, ਕੋਈ ਨਹੀਂ।
ਲਾ ਦੇ।
ਜੈ ਗੁਰੂ ਜੀ।
ਜੈ ਗੁਰੂ ਜੀ, ਜੈ ਗੁਰੂ ਜੀ।
ਨਹੀਂ ਜੀ ਨਹੀਂ, ਕਿਸੇ ਨੇ ਟੱਚ ਨਹੀਂ ਕਰਨਾ,
ਟੱਚ ਕਰੂੰਗੇ ਉਹ ਖਤਮ ਹੋ ਜਾਂਦਾ ਪ੍ਰਸ਼ਾਦ, ਤੁਹਾਨੂੰ ਦੇ ਦਾਂਗੇ। ਚਲੋ ਤੁਹਾਨੂੰ
ਕਿਸੇ ਨੇ ਟੱਚ ਨਹੀਂ ਕਰਨਾ।
ਪ੍ਰਸ਼ਾਦ ਤਾਂ ਮਿਲ ਜੂਗਾ, ਹੈਗਾ ਆ।
ਦੇਵਾਂਗੇ ਪ੍ਰਸ਼ਾਦ ਦੇ ਉਹਦੇ ਵਿੱਚ ਵੀ ਤੇ ਇਕੱਠਾ ਕਰਕੇ ਦੇ ਦੇ ਰਹੇ ਆ ਜੀ ਦੇ।
ਤੁਹਾਨੂੰ ਸਭ ਨੂੰ ਜਲ ਪ੍ਰਸ਼ਾਦ ਮਿਲਿਆ, ਇਹਦੇ ਵਿੱਚ ਸ਼ਹਿਦ ਪਾ ਕੇ ਦਿੱਤਾ ਹੋਇਆ ਸਾਰਿਆਂ ਨੂੰ ਜੀ। ਠੀਕ ਹੈ ਜੀ। ਕਿਸੇ ਨੇ ਕਿਸੇ ਨੇ ਟੱਚ ਨਹੀਂ ਕਰਨਾ।
ਜਲ ਪ੍ਰਸ਼ਾਦ ਚ ਸ਼ਹਿਦ ਪਾਇਆ ਹੈ।
ਚਲੋ ਸੰਗਤ ਜੀ ਬੈਠ ਜਾਓ।
ਜੈ ਗੁਰੂ ਜੀ, ਜੈ ਗੁਰੂ ਜੀ,
ਜੈ ਗੁਰੂ ਜੀ। ਚਲੋ ਸੰਗਤ ਜੀ ਬੈਠ ਜਾਓ ਸਾਰੇ।
ਜੈ ਗੁਰੂ ਜੀ।
ਬਾਥਰੂਮ ਹੁਣ ਹੋਣੀ ਸ਼ੁਰੂ ਹੋਈ ਹੈ।
ਨਹੀਂ ਨਹੀਂ, ਇਹ ਕੱਲ ਦੀ
ਫਗਵਾੜੇ 'ਚ
ਜੈ
ਕੱਲ ਦੀ ਹੈ, ਪਰਸੋਂ ਦੀ ਹੈ ਜੀ, ਪਰਸੋਂ ਦੀ।
ਆਈਓ ਮਾੜੇ ਜਿਹੇ ਪਿੱਛੇ ਨੂੰ ਆਈਓ।
ਹਾਂਜੀ,
ਪਰਸੋਂ ਦੀ ਹੋ ਰਹੀ। ਹਾਂਜੀ।
ਤਾਂ ਪਤਾ ਆਪਣੇ ਆਪ ਲੱਗ ਰਿਹਾ ਜੀ, ਪਤਾ ਤੁਹਾਡੇ ਸਾਹਮਣੇ ਹੀ ਹੈ।
ਆ ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਹੁੰਦਾ ਤਾਜ਼ਾ ਹੀ ਆ ਤਾਂ। ਜੈ ਗੁਰੂ ਜੀ, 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 ਜੈ ਗੁਰੂ ਜੀ।
ਉਹ ਇਕੱਠੇ ਹੋ ਕੇ ਸਾਰੇ ਉੱਠ ਗਏ ਲੈ, ਸਾਰੇ ਚਲੇ ਗਏ।
ਹੈਂ?
ਬੁਲਾ ਲਿਓ, ਬੁਲਾ ਲਿਓ।
ਕੋਈ ਨਹੀਂ, ਕੋਈ ਨਹੀਂ, ਇੱਥੇ ਹੀ ਆ ਸਾਰੇ, ਉੱਥੇ ਅੰਦਰ ਹੀ ਸਾਰੇ।
ਮਾੜੇ ਜਿਹਾ ਸੰਗਤ ਤੁੰਗਤ ਬਿਠਾਓ ਮਾੜੀ ਜੀ, ਬਿਠਾ ਦਿਓ।
ਜੈ ਗੁਰੂ ਜੀ।
ਲਾਈਟ ਹੈਗੀ ਹੋਰ?
ਲਾਈਟ ਜਗਾ ਦਿੰਦੇ ਆ।
ਹਾਂਜੀ, ਬਤਾਓ ਇੱਕ ਬਾਈਕ ਬਾਈਕ ਚੱਲੀ ਨਹੀਂ ਪਾਈ ਬਾਈ ਰੋਡ
ਵਿੱਕੀ, ਲਾਈਟ ਜਗਾ ਇੱਧਰਲੀ, ਇੱਧਰ ਸੱਚਾ ਨਹੀਂ।
ਹਾਂਜੀ, ਦੋ ਮਿੰਟ ਬੈਠੋ। ਹਾਂਜੀ, ਬੈਠ ਜਾਓ ਜੀ, ਬੈਠ ਜਾਓ।
ਉਹਦੇ ਪੰਜ ਸਾਰੇ ਪਾਈ ਪੰਜ ਪੇਪਰ ਸਹੀ ਹੋਇਆ।
ਇੱਥੇ ਬੈਠ ਜਾਓ ਸਾਰੇ ਜਣੇ। ਜੈ ਗੁਰੂ ਜੀ।
ਲੋ ਗੱਦੀ ਤੇ ਨਾ ਚੜ, ਗੱਦੀ ਤੇ ਨਾ ਚੜ, ਗੱਦੀ ਤੇ ਨਾ ਚੜ, ਗੱਦੀ ਤੇ ਨਾ ਚੜ, ਗੱਦੀ ਤੇ ਨਾ ਚੜ ਬਹੂ।
ਇਹ ਸੋਫਾ ਨੋਰਮਲ ਨਹੀਂ ਹੈਗਾ, ਗੱਦੀ ਹੈ।
ਨਹੀਂ ਨਹੀਂ, ਨਾਰਮਲ ਨਹੀਂ, ਗੱਦੀ ਇੱਕ
ਨਹੀਂ ਨਹੀਂ, ਗੱਦੀ ਹੈ ਇਹ।
ਪਹਿਲਾਂ ਮੈਨੂੰ
ਪ੍ਰਸ਼ਾਦ ਹੈਗਾ, ਪ੍ਰਸ਼ਾਦ ਪਿਆ ਹੈ ਨਾ ਗੱਦੀ।
ਪ੍ਰਸ਼ਾਦ ਪਿਆ ਉੱਥੇ। ਗੱਦੀ ਦੇ ਨਾ ਚੜੋ। ਹਾਂਜੀ ਜੀ, ਜੈ ਗੁਰੂ।
ਇਹ ਤਾਂ ਪਰਸੋਂ ਦੀ ਵਰਸ਼ਾ ਹੋ ਰਹੀ ਆ।
ਪਰਸੋਂ ਦੀ ਆ ਜੀ, ਪਰਸੋਂ ਦੇ
ਤੁਸੀਂ ਦਾਅਵੇ ਕਰਦੇ ਦੱਸ ਦਿੰਦੇ, ਮੈਨੂੰ ਤਾਂ ਹੁਣੇ ਹੀ ਬਰਮਾਨੀ ਨੇ ਦੱਸਿਆ ਮੈਨੂੰ ਤਾਂ ਹੁਣ।
ਸ਼ਾਨ ਦੀ ਸ਼ਾਨ ਦੀ। ਮੈਂ ਤੈਨੂੰ ਦੱਸਣ ਚੱਲਾ ਸੀ, ਮੈਂ ਕਿਹਾ ਤੂੰ ਮਜ਼ਾਕ ਸਮਝਿਆ ਨਾ ਕਿਤੇ।
ਉਹ ਨਹੀਂ ਨਹੀਂ, ਮਜ਼ਾਕ ਆ, ਜਿਹੜੀ ਚੀਜ਼ ਅੱਖਾਂ ਦੇ ਸਾਹਮਣੇ ਆ, ਉਹ ਥੋੜ੍ਹਾ ਮਜ਼ਾਕ ਹੁੰਦਾ।
ਮੈਂ ਤੈਨੂੰ ਦੱਸਣ ਚੱਲਾ ਸੀ ਕੱਲ੍ਹ ਕੱਲ੍ਹ ਹੀ, ਮੈਂ ਕਿਹਾ ਬਣਾ ਵੀਡੀਓ ਭੇਜ।
ਭਾਜੀ ਉਧਰ ਨਹੀਂ। ਚਲੋ ਹੁਣ ਬੈਠੋ ਮਾੜਾ ਜਿਹਾ ਸਾਰਿਆਂ ਨੇ, ਕੋਈ ਬੋਲਣ ਵਾਲਾ ਬੰਦਾ ਚਾਹੀਦਾ ਹੁਣ ਇੱਕ ਬੰਦਾ ਮੈਨੂੰ, ਜਿਹੜਾ ਸਾਰਾ ਕੁਝ ਦੱਸ ਸਕੇ ਕੀ ਹੋਇਆ, ਕਿੱਦਾਂ ਹੋਇਆ।
ਵੀ ਆਹ ਵਿੱਕੀ ਦੱਸੋ, ਵਿੱਕੀ ਉਹ ਤੇ ਕਾਕਾ ਹੌਲੀ ਬੋਲੀ ਜਰਾ।